ਜ਼ਿੰਦਗੀ ਜਿਉਣ ਦੇ ਹਮੇਸ਼ਾ ਦੋ ਤਰੀਕੇ ਹੁੰਦੇ,
ਦਿਲਜੀਤ ਦੋਸਾਂਝ ਦੀ ਹਾਲ ਹੀ ਵਿੱਚ ਰਿਲੀਜ਼ ਹੋਈ ਫਿਲਮ ਸਰਦਾਰ ਜੀ ਦੋ ਨੇ ਬਾਕਸ ਆਫਿਸ ਤੇ ਧਮਾਲ ਮਚਾ ਦਿੱਤਾ ਹੈ।
ਇੱਕ ਅੱਕ ਕੇ ਤੇ ਦੂਜਾ ਚੱਕ ਕੇ।
ਜਾਣਕਾਰੀ ਮੁਤਾਬਕ ਫਿਲਮ ਨੇ ਪਹਿਲੇ ਦੋ ਦਿਨ ਵਿੱਚ ਹੀ ਪੰਜ ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕੀਤੀ ਹੈ।
ਅੱਕ ਕੇ ਤਾਂ ਤੁਸੀਂ ਦੇਖ ਲਈ।
ਕਮਾਈ ਦੇ ਲਿਹਾਜ਼ ਨਾਲ ਫਿਲਮ ਨੇ ਕਈ ਰਿਕਾਰਡ ਵੀ ਤੋੜ ਦਿੱਤੇ।
ਵੈਸੇ ਰੂਪ, ਲੋਕੀ ਸਮਝਦੇ ਆ ਕਿ ਗਾਣਾ ਸੁਣ ਕੇ ਕੱਲੀਆਂ ਡਾਂਸੀਆਂ ਬਾਹਰ ਨਿਕਲਦੀਆਂ। ਇਹਨਾਂ ਭੋਲਿਆਂ ਨੂੰ ਕੀ ਪਤਾ ਕਿ ਦੁੱਧ ਵੀ ਇਦਾਂ ਹੀ ਨਿਕਲਦਾ ਰੂਪ।
ਇਸ ਤੋਂ ਪਹਿਲਾਂ ਦਿਲਜੀਤ ਦੀ ਆਈ ਫਿਲਮ ਸਰਦਾਰ ਜੀ ਪਹਿਲੇ ਦਿਨ ਦੋ ਕਰੋੜ ਤੋਂ ਵੱਧ ਕਮਾਉਣ ਵਾਲੀ ਪਹਿਲੀ Pollywood ਫਿਲਮ ਬਣੀ ਸੀ, ਜਿਸ ਦੇ ਰਿਕਾਰਡ ਨੂੰ ਦਿਲਜੀਤ ਦੀ ਹੀ ਸਰਦਾਰ ਜੀ ਦੋ ਨੇ
ਜੇ ਮੇਰੀ ਲੜਾਈ ਵਾਲੀ ਗੱਲ ਜਲੰਧਰ ਦੂਰਦਰਸ਼ਨ ਤੱਕ ਪਹੁੰਚ ਗਈ ਨਾ, ਵੀਰ ਮੇਰਾ ਕਰੀਅਰ ਤਾਂ ਐਂ ਡਿੱਗਣਾ ਜਿਵੇਂ ਬਰਸਾਤਾਂ ਦੇ ਬਾਲਿਆਂ ਵਾਲੀ ਛੱਤ ਡਿੱਗਦੀ ਹੁੰਦੀ ਹੈ।
ਸਫਲ ਕਿਸਾਨ ਪੂਰੇ ਪਿੰਡ 'ਚ ਪਤਾ ਤੇ ਹੁਣ ਲੱਗੂ ਵੀ ਸਿਰਫ ਲੜਨਾ ਹੀ ਆਉਂਦਾ ਜਾਂ ਲੜ ਕੇ ਖੜਨਾ।
ਸ਼ੁੱਕਰਵਾਰ ਨੂੰ ਤੋੜ ਦਿੱਤਾ। ਦਰਅਸਲ ਫਿਲਮ ਨੇ ਪਹਿਲੇ ਹੀ ਦਿਨ ਦੋ ਕਰੋੜ ਪਚੱਤਰ ਲੱਖ ਰੁਪਏ ਦਾ ਵਪਾਰ ਕੀਤਾ, ਜੋ ਹੁਣ ਤੱਕ ਕੋਈ ਹੋਰ ਪੰਜਾਬੀ ਫਿਲਮ ਨਹੀਂ ਕਰ ਸਕੀ।
ਪੁੱਤ, ਕਿੱਥੋਂ ਇਕੱਠਾ ਕਰਾਂਗੇ ਡੇਢ ਕਰੋੜ ਰੁਪਈਆ?
ਬੱਬੂ ਮਾਮੇ ਨੂੰ ਫੋਨ ਕਰਦੇ ਆਸਟ੍ਰੇਲੀਆ, ਉਹਨੂੰ ਕਹਿ ਜੱਗੀ ਆ ਰਿਹਾ ਆਸਟ੍ਰੇਲੀਆ।
ਸਰਦਾਰ ਜੀ ਦੋ ਵਿੱਚ ਦਿਲਜੀਤ ਦੋਸਾਂਝ, ਸੋਨਮ ਬਾਜਵਾ ਅਤੇ ਮੋਨਿਕਾ ਗਿੱਲ ਮੁੱਖ ਭੂਮਿਕਾ ਵਿੱਚ ਨੇ।
ਹਾਂ, ਮਾੜਾ ਜਿਹਾ ਸੱਜੇ ਹੱਥ ਸਿਰ ਤੇ ਰੱਖੀ, ਫੜਕੀ ਮਾੜਾ ਜਿਹਾ ਐਂ ਕਰਕੇ।
ਫਿਲਮ ਦੀ ਕਹਾਣੀ ਇੱਕ ਸਫਲ ਕਿਸਾਨ ਤੇ ਆਧਾਰਿਤ ਹੈ। ਫਿਲਮ 'ਚ ਕਾਮੇਡੀ, ਐਕਸ਼ਨ ਅਤੇ ਰੋਮਾਂਸ ਤਿੰਨਾਂ ਦਾ ਜਲਵਾ ਵੇਖਣ ਨੂੰ ਮਿਲਦਾ ਹੈ।
ਹਾਂ, ਹੁਣ ਲੱਗਦੀ ਮਲੱਗਾ ਮਾਰਨ। ਉਹ ਸੁੰਡੀ ਹੈ ਜਿਹਤੇ ਕੋਰਾਜਨ ਪਾਉਣ ਤੋਂ ਬਾਅਦ ਵੀ ਖੁਸ਼ੀ ਬਗਾਨੀ ਬਣਾਉਣੇ ਪੈਂਦੇ ਨੇ।
ਦਿਲਜੀਤ ਦੀ ਬਿਹਤਰੀਨ ਅਦਾਕਾਰੀ ਦਰਸ਼ਕਾਂ ਨੂੰ ਪਸੰਦ ਆ ਰਹੀ ਹੈ, ਜੋ ਨਿਰਮਾਤਾਵਾਂ ਨੂੰ ਖੂਬ ਮੁਨਾਫਾ ਦੇ ਰਹੀ ਹੈ।
ਜੱਜ ਸਾਹਿਬ, ਜੱਗੀ ਤਾਂ ਕਮਲਾ ਹੈ, ਜੱਗੀ ਤਾਂ ਹਿੱਲਿਆ, ਹਿੱਲੇ ਬੰਦੇ ਦੀਆਂ ਗੱਲਾਂ ਦਾ ਕੀ ਗੁੱਸਾ ਕਰਨਾ ਜੀ।
ਇਸ ਤੋਂ ਪਹਿਲਾਂ ਫਿਲਮ ਦੇ ਗੀਤਾਂ ਨੂੰ ਵੀ ਕਾਫੀ ਪਸੰਦ ਕੀਤਾ ਗਿਆ ਸੀ।
ਹੱਸ ਪਏ ਨੇ, how cute.
ਤੇਰਾ ਨਾਮ ਕੀ ਆ?
ਮੈਂ ਜੱਗੀ ਖੂਹ ਵਾਲਾ।